ਅਸੀਂ ਬੇਨਤੀ ਕਰਦੇ ਹਾਂ ਸਾਰੀ ਸੰਗਤ ਅੱਗੇ, ਜੋ ਇੱਕ ਮਹੀਨਾ ਹੋ ਗਿਆ ਪੂਰਾ ਇਹ ਦਰਿਆ ਵਗਣ ਡਿਆ ਵਾ, ਤੇ ਜਿਹੜਾ ਇਹ ਪਿਛਲੇ ਤੋਂ ਪਿਛਲੇ ਸਾਲ ਵੀ ਬਹੁਤ ਸੰਤਾਂ ਨੇ ਵੱਡਾ ਬੰਨ੍ਹ ਬੱਧਾ ਸੀ, ਜੋ ਆਪਣੇ ਸੰਤ ਬਾਬਾ ਤਾਰਾ ਸਿੰਘ ਜੀ ਕਾਰ ਸੇਵਾ ਸਰਹਾਲੀ ਸਾਹਿਬ ਵਾਲੇ, ਉਹਨਾਂ ਤੋਂ ਵਰਸਾਏ ਸੰਤ ਬਾਬਾ ਘੋਲਾ ਸਿੰਘ ਜੀ ਤੇ ਬਾਬੇ ਬਿਧੀ ਚੰਦ ਛੀਨਾ, ਗੁਰਾਂ ਦਾ ਛੀਨਾ, ਬਾਬੇ ਅਵਤਾਰ ਸੋਹਣੀ, ਉਹਨਾਂ ਵੀ ਇੱਥੇ 2 ਮਹੀਨੇ ਪੌਪਲਾਈਨ ਦੇ ਛੱਡੀ ਆ। ਜੋ ਸੰਤ ਬਾਬੇ ਖਡੂਰ ਸਾਹਿਬ ਵਾਲੇ ਕਾਰ ਸੇਵਾ, ਬਾਬੇ ਸੇਵਾ ਹੋਣੀ, ਉਹਨਾਂ ਵੀ ਪੂਰੇ 2-3 ਮਹੀਨੇ ਇੱਥੇ ਲੰਗਰ ਦੀ ਸੇਵਾ ਵੀ ਬਹੁਤ ਕੀਤੀ ਆ ਤੇ ਸੰਗਤਾਂ ਦੀ ਵੀ ਬੜੀ ਸੇਵਾ ਬਹੁਤ ਹੋਈ ਆ। ਤੇ ਐਰਕੀ ਜਦੋਂ ਬੰਨ੍ਹ ਟੁੱਟਾ ਵਾ, ਅਜੇ ਤੱਕ ਕੋਈ ਸਰਕਾਰ ਇੱਥੇ ਸਾਡੀ ਮਦਦ ਨਹੀਂ ਕੀਤੀ, ਨਾ ਤੇ ਕਾਂਗਰਸ ਨੇ ਕੀਤੀ ਆ, ਨਾ ਅਕਾਲੀਆਂ ਨੇ, ਨਾ ਝਾੜੂ ਵਾਲਿਆਂ ਨੇ। ਪਰ ਆਹ ਜਿਹੜੇ ਤਿੰਨ ਚਾਰ ਪਿੰਡ ਬਹੁਤ ਵੱਡਾ ਜ਼ਿਆਦਾ ਨੁਕਸਾਨ ਹੋ ਗਿਆ, ਜਿਸ ਤਰ੍ਹਾਂ ਲਾ ਲਓ ਜੀ ਭੈਲ, ਕਲੇਰ, ਜੌਹਲ, ਮੁੰਡਾ ਪਿੰਡ, ਗੁੱਜਰਪੁਰਾ, ਘੜਕਾ, ਇਹ ਪਾਣੀ ਅਜੇ ਵਗੀ ਜਾਂਦਾ। ਪੱਕੇ ਝੋਨੇ ਸੀ ਜਿਨ੍ਹਾਂ ਦੇ ਵਿੱਚੋਂ ਸਾਰਾ ਪਾਣੀ ਵਹਿ ਗਿਆ, 4-4, 5-5 ਫੁੱਟ ਰੇਤਾਂ ਪੈ ਗਈ ਆ। ਤੇ ਹੁਣ ਪਿਛਲੇ ਬੰਨ੍ਹ ਤੇ ਆਪਣੇ ਪੌਪਲਾਈਨ ਬਾਬੇ ਬਿਧੀ ਚੰਦੀਆਂ ਦੀ ਚੱਲਣ ਡਈ ਆ। ਉਹ ਵੀ ਸੇਵਾ ਜਿਹੜੇ NRI ਵੀਰ ਆ ਮੇਰੇ ਅਮਰੀਕਾ ਦੇ, ਉਹਨਾਂ ਨੇ ਤੇਲ ਸਾਨੂੰ ਕੁਛ ਭੇਜਿਆ ਤੇ ਐਸ ਬੰਨ੍ਹ ਵਾਸਤੇ ਤੇ ਕਰੋੜਾਂ ਰੁਪਈਏ ਲੱਗਣੇ ਆ। ਦਾਨੀ ਵੀਰਾਂ ਨੂੰ ਇਹ ਬੇਨਤੀ ਕਰਦੇ ਆ, ਤੁਸੀਂ ਆਹਨੇ ਅਸੀਂ ਬਹੁਤ ਦਾਨ ਵੱਡਾ ਕਰਨ ਡਏ ਆ। ਸਭ ਨੂੰ ਵੱਡਾ ਪੰਜਾਬ 'ਚ ਇਹ ਆਪਣਾ ਜਿਹੜਾ ਵਾ ਬੰਨ੍ਹ ਟੁੱਟਾ ਵਾ, ਇਹ 1 ਮੀਲ 'ਚ ਨਹੀਂ, ਹਜ਼ਾਰਾਂ ਮੀਲ ਵੇਖ ਲਓ, ਸਾਹਮਣੇ ਦਰਿਆ ਹੀ ਦਿਖਣ ਡਿਆ, ਬੰਨ੍ਹ ਤੇ ਕੋਈ ਦਿਖਦਾ ਨਹੀਂਗਾ। ਜਿਸ ਤਰ੍ਹਾਂ ਆਪਣੇ ਮੁੰਡੇ ਪਿੰਡ ਦੀ ਪੈਲੀ, ਭੈਲਾਂ ਦੀ ਪੈਲੀ, ਜੌਹਲਾਂ ਦੀ ਪੈਲੀ, ਕਲੇਰਾਂ ਦੀ, ਗੁੱਜਰਪੁਰ ਦੀ, ਘੜਕੇ ਦੀ, ਇਹ ਬੰਨ੍ਹ ਨੇ ਸਾਰੀ ਮਾਰ ਦਿੱਤੀ ਆ। ਤੇ ਇਹ ਬੰਨ੍ਹ ਨੂੰ ਆਪਾਂ ਤਗੜੇ ਹੋ ਕੇ ਸਾਰੀ ਸੰਗਤ ਦੇ ਸਹਿਯੋਗ ਦੇ ਨਾਲ ਬੱਝਣਾ, ਕੱਲਾ ਕੋਈ ਇਹਨੂੰ ਬੰਨ੍ਹ ਨਹੀਂ ਸਕਦਾ। ਤੇ ਸਰਕਾਰ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ, ਭਗਵੰਤ ਮਾਨ ਨੂੰ, ਵੀ ਆਪਦਾ ਨੁਮਾਇੰਦਾ ਇੱਥੇ ਇੱਕ ਵਾਰ ਭੇਜੋ ਤੇ ਸਹੀ। ਤੁਸੀਂ ਕਹਿੰਦੇ ਅਸੀਂ ਆਡੀਆਂ ਆਡੀਆਂ ਬੇੜੀਆਂ ਆ, ਸਾਡੀਆਂ ਬਾਈਕਾਂ ਚਾਰ ਪੰਜ ਵਾ, ਉਹ ਵੀ ਸਾਡੇ ਆ ਵੀਰ ਭਰਾ ਨੇ, ਇੱਕ ਨੇ ਵੱਡਾ ਬੇੜਾ ਬਹੁਤ ਬਣਾਇਆ, ਉਹਨਾਂ ਨੇ ਇੱਥੋਂ ਕੱਢ ਕੇ ਇਹਨਾਂ ਨੂੰ ਖੜਿਆ ਵਾ। ਬਾਕੀ ਕੋਈ ਸਰਕਾਰੀ ਬੇੜੀ ਨਹੀਂ ਇੱਥੇ ਆਈ ਤੇ ਨਾ ਸਰਕਾਰ ਅਜੇ ਤੱਕ ਇੱਥੇ ਪਹੁੰਚ ਹੀ ਸਕੀ ਆ। ਇਹ ਬੰਨ੍ਹ ਤੇ ਆ ਪਹਿਲੀ ਵੇਰਾ ਮੇਰਾ ਵੀਰ ਆਇਆ ਪੱਤਰਕਾਰ ਆ, ਤਰਨਤਾਰਨ ਦਾ ਸਿੰਘ ਵਾ, ਇਹਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਜਿਹਨੇ ਇੱਥੇ ਸਾਨੂੰ ਆਹ ਗਰਾਊਂਡ ਤੇ ਖਿਲਾਰਿਆ ਅੱਜ। ਪਰ ਇਸ ਬੰਨ੍ਹਣ ਵਾਸਤੇ ਬਹੁਤ ਜ਼ਿਆਦਾ ਡੀਜ਼ਲ ਆ, ਬਹੁਤ ਵੱਡੇ ਬੋਰੇ ਜਿਹੜੇ ਆਪਣੇ ਆ ਉਹ ਲੱਗਣੇ ਆ। ਤੇ ਅਸੀਂ ਕਲਾਕਾਰਾਂ ਵੀਰਾਂ ਨੂੰ ਵੀ ਬੇਨਤੀ ਕਰਦੇ ਹਾਂ, ਬਾਕੀ ਟਰੈਕਟਰ ਜਿਹੜੇ ਵੀਰ ਲਿਆ ਸਕਦੇ ਆ, ਤੋੜੇ ਨਾਲ ਮਿੱਟੀ ਨਾਲ ਲਿਆਉਣ, ਰਾਹ ਨਹੀਂ ਹੈਗਾ ਇੱਥੇ, ਰਾਹ ਉੱਕਾ ਹੀ ਨਹੀਂ ਹੈਗਾ। ਪੱਤਰਕਾਰ ਨੇ ਤੁਹਾਨੂੰ ਦੱਸਿਆ ਵਾ, ਰਾਹ ਤੇ ਬਿਲਕੁਲ ਨਹੀਂ ਹੈਗਾ। ਥੋੜ੍ਹਿਆਂ ਦਿਨਾਂ ਵਾਸਤੇ ਰਾਹ ਸੁੱਕੂਗਾ, ਫੇਰ ਗੱਡੀਆਂ ਇੱਥੇ ਪਹੁੰਚਣਗੀਆਂ। ਤੇ ਬਾਕੀ ਅਸੀਂ ਇਹੋ ਹੀ ਹੱਥ ਜੋੜ ਕੇ ਬੇਨਤੀ ਸਾਰਿਆਂ ਅਗਾੜੀ, ਸਿੰਗਰਾਂ ਅਗਾੜੀ ਵੀ, NRI ਵੀਰਾਂ ਵੀ, ਹੋਰ ਵੀ ਜਿਹੜੇ ਦਾਨੀ ਸੱਜਣ ਆ, ਸਰਕਾਰ ਅਗਾੜੀ ਵੀ ਇਹੋ ਬੇਨਤੀ ਕਰਦੇ ਆ, ਵੱਡੇ ਵੱਡੇ ਸੰਦ ਪੌਪਲਾਈਨਾਂ ਆਂਹਦੇ ਅਸੀਂ ਲਈਆਂ ਵਾ, ਉਹ ਕਾਹਦੇ ਲਈ ਲਈਆਂ? ਬੰਨ੍ਹ ਬੰਨ੍ਹਣ ਲਈ ਘਲਾਉਣ ਇੱਥੇ ਚਾਰ ਪੰਜ, ਹਜ਼ਾਰਾਂ ਏਕੜ ਦੇ ਵਿੱਚ ਰੇਤਾਂ ਪੈ ਗਈ ਆ, ਪਰ ਅਜੇ ਤੱਕ ਕੋਈ ਸਾਡੇ ਕੋਲ ਸਰਕਾਰੀ ਨੁਮਾਇੰਦਾ ਨਹੀਂ ਪਹੁੰਚਿਆ, ਡੀਸੀ ਸਾਹਿਬ ਨਹੀਂ ਇੱਥੇ ਪਹੁੰਚੇ ਅਜੇ ਤੱਕ। ਤੇ ਇਹ ਕਰਕੇ ਅਸੀਂ ਬੇਨਤੀ ਕਰਦੇ ਹਾਂ ਹੱਥ ਜੋੜ ਕੇ, ਸਾਰੇ ਪਿੰਡਾਂ ਦੀ ਸੰਗਤ ਖੜ੍ਹੀ ਆ ਆਪਣੀ ਆਵੇ ਲਾਗੇ ਲਾਗੇ, ਮਹਾਂਪੁਰਖਾਂ ਦੇ ਜਥੇਦਾਰ ਵੀ ਪਹੁੰਚੇ ਆ, ਸਾਰੇ ਸਿੰਘ ਇੱਥੇ ਪਹੁੰਚ ਚੁੱਕੇ ਆ। ਤੇ ਇਹੋ ਹੱਥ ਜੋੜ ਕੇ ਬੇਨਤੀ ਸਾਡੀ ਵੀ ਸਾਰੇ ਸਿੰਘ ਇੱਥੇ ਆਣ ਕੇ ਸੇਵਾ ਕਰੋ ਤੇ ਇਹ ਬੇਨਤੀ ਨੂੰ ਪ੍ਰਵਾਨ ਕਰੋ। ਜੇ ਕੋਈ ਵੀ ਗਲਤੀ ਹੋ ਗਈ ਹੋਵੇ ਬੋਲਦਿਆਂ ਤੇ ਦਾਸ ਨੂੰ ਮਾਫੀ ਦੇਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।